ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਜ਼ਿੰਦਗੀ ਵਿੱਚ ਕਿਸੇ ਤੀਜੇ ਜਾਂ ਰਿਸ਼ਤੇਦਾਰ ਦਾ ਦਖਲ-ਅੰਦਾਜ਼ੀ ਨਾ ਝੱਲੋ। ਹੋਇਆ ਏਦਾਂ ਕਿ ਪਤੀ ਨੇ ਪਤਨੀ ਦੇ ਕਿਸੇ ਗੱਲ ਕਰਕੇ ਥੱਪੜ ਮਾਰ ਦਿੱਤਾ ਤੇ ਪਤਨੀ ਨੇ ਵੀ ਜਵਾਬ ਵਿੱਚ ਆਪਣਾ ਸੈਂਡਲ ਪਤੀ ਵੱਲ ਵਗਾਹ ਕੇ ਮਾਰਿਆ, ਜੋ ਕਿ ਉਹਦੇ ਸਿਰ ਨੂੰ ਲੱਗਦਾ ਨਿਕਲ ਗਿਆ। ਮਾਮਲਾ ਰਫਾ-ਦਫਾ ਹੋ ਵੀ ਜਾਂਦਾ, ਪਰ ਪਤੀ ਨੇ ਤਾਂ ਇਹਨੂੰ ਬਹੁਤ ਵੱਡਾ ਗੁਨਾਹ ਸਮਝਿਆ। ਰਿਸ਼ਤੇਦਾਰਾਂ ਨੇ ਤਾਂ ਇਸ ਨੂੰ ਗੁੰਝਲਦਾਰ ਬਣਾ ਦਿੱਤਾ। ਗੁੰਝਲਦਾਰ ਹੀ ਨਹੀਂ ਬਲਕਿ ਸੰਗੀਨ। ਸਭ ਨੇ ਇਸ ਨੂੰ ਖਾਨਦਾਨ ਦੀ ਇੱਜ਼ਤ ਰੋਲਣ ਦੇ ਬਰਾਬਰ ਕਿਹਾ। ਅਜਿਹੀ ਔਰਤ ਨੂੰ ਘਰ ਰੱਖਣਾ ਤਾਂ ਮਿਆਦੀ ਬੁਖਾਰ ਪਾਲਣ ਬਰਾਬਰ ਹੈ। ਕੁਝ ਲੋਕਾਂ ਤਾਂ ਇੱਥੋਂ ਤੱਕ ਗੱਲ ਕੱਢ ਮਾਰੀ ਕਿ ਅਜਿਹੀਆਂ ਔਰਤਾਂ ਨੂੰ ਤਾਂ ਜੰਮਣ ਤੋਂ ਪਹਿਲਾਂ ਹੀ ਮਾਰ ਦੇਣਾ ਚਾਹੀਦਾ ਹੈ। ਸਭ ਬੁਰੀਆਂ ਗੱਲਾਂ ਤੇ ਨਫ਼ਰਤ ਆੜ੍ਹਤੀ ਦੀ ਵਿਆਜ ਦੀ ਤਰ੍ਹਾਂ ਵਧਦੀਆਂ ਗਈਆਂ। ਏਦਾਂ ਲੱਗ ਰਿਹਾ ਸੀ ਕਿ ਜਿਵੇਂ ਦੋਨੋਂ ਧਿਰਾਂ ਦੋਸ਼ ਸੁੱਟਣ ਦਾ ਵਾਲੀਬਾਲ ਖੇਡ ਰਹੀਆਂ ਹੋਣ। ਦੋਨੇ ਧਿਰਾਂ ਦੁਆਰਾ ਲੜਕੇ ਤੇ ਲੜਕੀ ਲਈ ਅਪਸ਼ਬਦ ਕਹੇ ਗਏ। ਮੁਕੱਦਮਾ ਦਰਜ ਹੋ ਗਿਆ। ਪਤੀ ਨੇ ਪਤਨੀ ਤੇ ਚਰਿੱਤਰਹੀਣਤਾ ਤੇ ਪਤਨੀ ਨੇ ਪਤੀ ਤੇ ਦਹੇਜ ਦਾ ਮੁਕੱਦਮਾ ਦਰਜ ਕਰਵਾ ਦਿੱਤਾ। 6 ਸਾਲ ਤੱਕ ਵਿਆਹੁਤਾ ਜ਼ਿੰਦਗੀ ਜਿਉਣ ਅਤੇ ਇੱਕ ਬੇਟੀ ਦੇ ਮਾਤਾ-ਪਿਤਾ ਹੋਣ ਤੋਂ ਬਾਅਦ ਅੱਜ ਦੋਨਾਂ ਦਾ ਤਲਾਕ ਹੋ ਗਿਆ। ਦੋਨਾਂ ਦੇ ਹੱਥ ਵਿੱਚ ਤਲਾਕ ਦੇ ਕਾਗਜ਼ ਸਨ। ਦੋਨੇ ਚੁੱਪ ਸੀ, ਸ਼ਾਂਤ। ਮੁਕੱਦਮਾ 2 ਸਾਲ ਤੱਕ ਚੱਲਿਆ। 2 ਸਾਲ ਪਤੀ-ਪਤਨੀ ਇੱਕ ਦੂਜੇ ਤੋਂ ਅਲੱਗ ਰਹੇ। ਸੁਣਵਾਈ ਵਾਲੇ ਦਿਨ ਦੋਨਾਂ ਨੂੰ ਆਉਣਾ ਹੁੰਦਾ ਸੀ। ਦੋਨੇ ਜਦ ਵੀ ਇੱਕ ਦੂਜੇ ਨੂੰ ਦੇਖਦੇ ਤਾਂ ਇੰਜ ਵਿਵਹਾਰ ਕਰਦੇ ਕਿ ਦੁਸ਼ਮਣੀ ਸਦੀਆਂ ਪੁਰਾਣੀ ਹੋਵੇ। ਦੋਵੇਂ ਗੁੱਸੇ 'ਚ ਹੁੰਦੇ, ਮਨ 'ਚ ਬਦਲੇ ਦੀ ਭਾਵਨਾ। ਦੋਨਾਂ ਨਾਲ ਰਿਸ਼ਤੇਦਾਰ ਹੁੰਦੇ, ਜਿਨ੍ਹਾਂ ਦੀਆਂ ਹਮਦਰਦੀਆਂ ਵਿੱਚ ਲੂਣ ਛਿੜਕਣ ਵਾਲਾ ਲਹਿਜ਼ਾ ਹੁੰਦਾ। ਦੋਨੋਂ ਇੱਕ ਦੂਜੇ ਤੋਂ ਨਫ਼ਰਤ ਭਰੀਆਂ ਨਜ਼ਰਾਂ ਨਾਲ ਮੂੰਹ ਫੇਰ ਲੈਂਦੇ। ਹਰ ਵਾਰ ਦੋਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ ਜਾਂਦਾ ਕਿ ਉਹਨਾਂ ਨੇ ਕੋਰਟ 'ਚ ਕੀ ਕਹਿਣਾ ਹੈ। ਦੋਨੋਂ ਉਹੀ ਕਹਿੰਦੇ। ਕਈ ਵਾਰ ਦੋਨੋਂ ਭਾਵੁਕ ਵੀ ਹੋ ਜਾਂਦੇ, ਪਰ ਫੇਰ ਸੰਭਲ ਜਾਂਦੇ। ਪਰ ਅੰਤ ਨੂੰ ਉਹੀ ਹੋਇਆ ਜੋ ਸਭ ਚਾਹੁੰਦੇ ਸੀ, ਤਲਾਕ। ਪਹਿਲਾਂ ਰਿਸ਼ਤੇਦਾਰਾਂ ਦੀ ਫੌਜ ਨਾਲ ਹੁੰਦੀ, ਅੱਜ ਕੁਝ ਕੁ ਰਿਸ਼ਤੇਦਾਰ ਨਾਲ ਸਨ। ਸਭ ਖੁਸ਼ ਸਨ, ਵਕੀਲ, ਰਿਸ਼ਤੇਦਾਰ ਅਤੇ ਮਾਤਾ-ਪਿਤਾ। ਪਤੀ-ਪਤਨੀ ਚੁੱਪ ਸਨ। ਇਹ ਮਹਿਜ਼ ਇਤਫਾਕ ਸੀ, ਦੋਨੋਂ ਧਿਰਾਂ ਇੱਕੋ ਹੀ ਸਟਾਲ 'ਤੇ ਬੈਠੀਆਂ ਸਨ। ਸਭ ਨੇ ਕੋਲਡ ਡਰਿੰਕ ਲਏ। ਇਹ ਵੀ ਇੱਕ ਇਤਫਾਕ ਸੀ ਕਿ ਪਤੀ-ਪਤਨੀ ਇੱਕੋ ਬੈਂਚ 'ਤੇ ਆਹਮੋ-ਸਾਹਮਣੇ ਜਾ ਬੈਠੇ। "ਕੰਗ੍ਰੈਚੁਲੇਸ਼ਨ, ਤੁਸੀਂ ਜੋ ਚਾਹਿਆ ਸੀ ਉਹੀ ਹੋਇਆ," ਔਰਤ ਨੇ ਕਿਹਾ। "ਨਹੀਂ, ਤੈਨੂੰ ਵੀ ਵਧਾਈਆਂ, ਤੂੰ ਵੀ ਤਲਾਕ ਲੈ ਕਰਕੇ ਜਿੱਤ ਗਈ।" "ਤਲਾਕ ਕੀ ਜਿੱਤ ਦਾ ਪ੍ਰਤੀਕ ਹੁੰਦਾ?" ਔਰਤ ਬੋਲੀ। "ਤੂੰ ਦੱਸ," ਆਦਮੀ ਨੇ ਕਿਹਾ। ਪਰ ਉਹ ਚੁੱਪ ਕਰ ਗਈ ਤੇ ਕੁਝ ਦੇਰ ਬਾਅਦ ਬੋਲੀ, "ਤੂੰ ਮੈਨੂੰ ਚਰਿੱਤਰਹੀਣ ਕਿਹਾ ਸੀ।"
ਹਮ, ਮੇਰੀ ਗਲਤੀ ਸੀ, ਮੈਨੂੰ ਨਹੀਂ ਸੀ ਕਹਿਣਾ ਚਾਹੀਦਾ। ਤੁਹਾਨੂੰ ਨਹੀਂ ਪਤਾ, ਇਸ ਗੱਲ ਕਰਕੇ ਮੈਂ ਮਾਨਸਿਕ ਤੌਰ 'ਤੇ ਬਹੁਤ ਪਰੇਸ਼ਾਨ ਹੋਈ ਹਾਂ। ਜਾਣਦਾ ਹਾਂ, ਸਭ ਇਸੇ ਹਥਿਆਰ ਨਾਲ ਔਰਤਾਂ 'ਤੇ ਵਾਰ ਕਰਦੇ। ਮੈਨੂੰ ਨਹੀਂ ਸੀ ਕਹਿਣਾ ਚਾਹੀਦਾ, ਅਫ਼ਸੋਸ ਹੈ। ਕੁਝ ਦੇਰ ਬਾਅਦ ਉਹ ਫੇਰ ਬੋਲਿਆ, ਪਰ ਤੂੰ ਵੀ ਤਾਂ ਦਾਜ ਦਾ ਝੂਠਾ ਆਰੋਪ ਲਾਇਆ ਸੀ ਮੇਰੇ 'ਤੇ। ਗਲਤ ਕਿਹਾ ਸੀ ਮੈਂ। ਪਤਨੀ ਨੇ ਪਤੀ ਦੀਆਂ ਅੱਖਾਂ 'ਚ ਦੇਖਦੇ ਹੋਏ ਕਿਹਾ। ਸੱਚ, ਤੇਰਾ ਲੱਕ ਵਿੱਚ ਦਰਦ ਕਿਵੇਂ ਆ ਹੁਣ? ਆਦਮੀ ਬੋਲਿਆ, ਬੱਸ ਐਦਾਂ ਹੀ ਐ, ਕਦੇ ਬੇਵਰਾਨ ਤੇ ਕਦੀ ਬੋਬੀ ਫਲੇਮ। ਪਰ ਤੂੰ ਐਕਸਰਸਾਈਜ਼ ਵੀ ਤਾਂ ਨਹੀਂ ਕਰਦੀ। ਪਤੀ ਦੀ ਇਹ ਗੱਲ ਸੁਣ ਪਤਨੀ ਹੱਸ ਪਈ। ਹਾਂ ਸੱਚ, ਤੁਹਾਡੇ ਅਸਥਮਾ ਦੀ ਕੀ ਕੰਡੀਸ਼ਨ ਹੁਣ? ਦੁਬਾਰਾ ਅਸਥਮਾ ਦੇ ਅਟੈਕ ਤਾਂ ਨਹੀਂ ਆਏ? ਅਸਥਮਾ ਡਾਕਟਰ ਸੂਰੀ ਨੇ ਮੈਂਟਲ ਸਟ੍ਰੈਸ ਘੱਟ ਕਰਨ ਲਈ ਕਿਹਾ। ਇਨਹੇਲਰ ਲੈਂਦੇ ਹੋ? ਹਾਂ ਲੈਂਦਾ, ਪਰ ਅੱਜ ਘਰ ਹੀ ਭੁੱਲ ਆਇਆ। ਅੱਜ ਵੀ ਤੁਹਾਨੂੰ ਸਾਹ ਉਖੜੇ-ਉਖੜੇ ਆ ਰਹੇ ਨੇ, ਜਿਵੇਂ ਉਹ ਪਤੀ ਨੇ ਮਾਨਸਿਕ ਤਣਾਅ ਨੂੰ ਪੜ੍ਹ ਰਹੀ ਹੋਵੇ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਉਹ ਬੋਲਿਆ, ਤੈਨੂੰ 4 ਲੱਖ ਰੁਪਏ ਦੇਣੇ ਨੇ ਤੇ 6000 ਮਹੀਨਾ। ਹਾਂ ਫਿਰ? ਵਸੁੰਧਰਾ ਵਿੱਚ ਫਲੈਟ ਹੈਗਾ, ਤੈਨੂੰ ਤਾਂ ਪਤਾ ਹੀ ਹੈ, ਤੇਰੇ ਨਾਮ ਕਰ ਦੇਵਾਂਗਾ ਉਹ, ਕਿਉਂਕਿ ਪੈਸੇ ਹੈ ਨਹੀਂ ਮੇਰੇ ਕੋਲ। ਮੈਨੂੰ ਸਿਰਫ਼ 4 ਲੱਖ ਚਾਹੀਦੇ ਐ, ਫਲੈਟ ਦੀ ਕੀਮਤ ਤਾਂ 20 ਲੱਖ ਹੈ। ਪਤਨੀ ਬੋਲੀ, ਬੇਟੀ ਵੱਡੀ ਹੋ ਗਈ, 100 ਖਰਚੇ ਹੋਣਗੇ। ਊਂ ਤਾਂ ਤੁਸੀਂ ਮੈਨੂੰ 6000 ਮਹੀਨੇ ਦਿੰਦੇ ਹੀ ਰਹੋਗੇ, 4 ਲੱਖ ਰਹਿਣ ਦਿਓ। ਪਤੀ ਇੱਕਦਮ ਉਹਦੇ ਚਿਹਰੇ ਵੱਲ ਵੇਖਦਾ ਰਹਿ ਗਿਆ। ਪਤਨੀ ਡੂੰਘੀ ਸੋਚ ਵਿੱਚ ਡੁੱਬ ਗਈ। ਕਿੰਨੇ ਚੰਗੇ ਸੀ ਇਹ, ਕਿੰਨਾ ਖਿਆਲ ਰੱਖਦੇ ਸੀ ਮੇਰਾ। ਸਿਹਤ ਖਰਾਬ ਹੋਣੀ ਤਾਂ ਸਾਰੀ-ਸਾਰੀ ਰਾਤ ਮੇਰੇ ਸਿਰਹਾਣੇ ਜਾਗਦੇ ਰਹਿਣਾ, ਹਰ ਖੁਆਹਿਸ਼ ਪੂਰੀ ਕਰਨੀ। ਕਿੰਨੇ ਚੰਗੇ ਸੀ, ਮੈਂ ਹੀ ਕਮੀਆਂ ਕੱਢਦੀ ਰਹੀ। ਪਤੀ ਵੀ ਇੱਕੋ ਇੱਕੋ ਉਹਦੇ ਵੱਲ ਦੇਖ ਰਿਹਾ ਸੀ ਤੇ ਸੋਚ ਰਿਹਾ ਸੀ, ਕਿੰਨਾ ਧਿਆਨ ਰੱਖਦੀ ਏ ਮੇਰਾ, ਮੇਰੇ ਲਈ ਇਨਹੇਲਰ ਲਿਆਉਣਾ, ਮੇਰੇ ਖਿੱਲਰੇ ਕੱਪੜੇ ਸਵਾਰਨਾ, ਸਰਦੀਆਂ ਵਿੱਚ ਪਾਣੀ ਗਰਮ ਕਰਨਾ। ਮੈਂ ਕਿੰਨਾ ਖੁਦਗਰਜ਼ ਹੋ ਗਿਆ। ਮਰਦਾਨਗੀ ਦੇ ਨਸ਼ੇ ਵਿੱਚ ਰਿਹਾ। ਕਾਸ਼ ਇਹਦੇ ਜਜ਼ਬੇ ਨੂੰ ਸਮਝ ਪਾਉਂਦਾ। ਦੋਨਾਂ ਦੀਆਂ ਅੱਖਾਂ ਨਮ ਸਨ। ਮੈਂ ਇੱਕ ਗੱਲ ਕਹਿਣੀ ਹੈ। ਕਹੋ, ਪਤਨੀ ਬੋਲੀ। ਡਰਦਾ ਹਾਂ ਮੈਂ। ਡਰੋ ਨਾ, ਹੋ ਸਕਦਾ ਤੁਹਾਡੀ ਗੱਲ ਹੀ ਮੇਰੇ ਮਨ ਦੀ ਗੱਲ ਹੋਵੇ। ਮੈਨੂੰ ਤੇਰੀ ਬਹੁਤ ਯਾਦ ਆਉਂਦੀ ਹੈ। ਮੈਨੂੰ ਵੀ। ਦੋਨਾਂ ਦੀਆਂ ਅੱਖਾਂ ਕੁਝ ਜ਼ਿਆਦਾ ਹੀ ਨਮ ਹੋ ਗਈਆਂ। ਕਿਉਂ ਨਾ ਜ਼ਿੰਦਗੀ ਨੂੰ ਨਵਾਂ ਮੋੜ ਦੇਈਏ ਆਪਾਂ? ਕਿਹੜਾ ਮੋੜ? ਆਪਾਂ ਫਿਰ ਤੋਂ ਪਤੀ-ਪਤਨੀ ਬਣ ਕੇ ਰਹਿੰਦੇ ਹਾਂ ਤੇ ਇਹ ਤਲਾਕ ਦੇ ਕਾਗਜ਼ ਫਾੜ ਦਿੰਦੇ ਹਾਂ ਇਹਨਾਂ ਨੂੰ। ਉਸ ਨੇ ਆਪਣੇ ਹੱਥ ਨਾਲ ਕਾਗਜ਼ ਫਾੜ ਦਿੱਤੇ। ਫਿਰ ਖੜ੍ਹੇ ਹੋ ਗਏ ਤੇ ਹੱਥ 'ਚ ਹੱਥ ਪਾ ਘਰ ਨੂੰ ਚੱਲ ਪਏ। ਦੋਨਾਂ ਪੱਖਾਂ ਦੇ ਰਿਸ਼ਤੇਦਾਰ ਬਹੁਤ ਹੈਰਾਨ ਪਰੇਸ਼ਾਨ ਸਨ।